ਇਹ ਸਰਦਾਰ ਜੀ ਧੁੱਪੇ ਕਿਉਂ ਬੈਠੇ ਨੇ? ਇਹ ਕੀ ਕਾਲੇ ਰੰਗ ਦਾ ਕਫਨ ਕਿਉਂ ਪਾਇਆ ਇਹਨਾਂ ਨੇ? ਉਹ ਤੁਸੀਂ ਬਾਈ ਜੀ ਹੱਥ ਕਿਉਂ ਜੋੜਦੇ ਪਏ ਹੋ? ਤੰਗ ਹੋ ਕਿਸੇ ਗੱਲੋਂ ਜਾਂ ਕੋਈ ਤੰਗ ਕਰਦਾ ਹੈ? ਪਹਿਲਾਂ ਭਿੱਖੀਵਿੰਡ ਵਾਲੇ ਸਰਦਾਰ ਜੀ ਤੁਸੀਂ ਦੱਸੋ। ਬਾਈ ਜੀ ਤੁਹਾਡੇ ਕੋਲ ਆਉਂਦੇ ਆ, ਬਸ ਇੱਕ ਮਿੰਟ ਰੁਕਿਓ। ਹਾਂਜੀ ਸਰਦਾਰ ਜੀ, ਆਹ ਕੀ ਲਿਖਿਆ ਕਫਨ ਤੇ? ਕਫਨ ਗਲ ਪਿਆ ਨਸ਼ੇ ਨਾਲ, ਪੁੱਤ ਦੀ ਮੌਤ ਦੀ ਸਰਕਾਰ ਜ਼ਿੰਮੇਵਾਰ। ਆਹ ਪਿੱਛੇ ਪੋਸਟਰ ਤੇ ਵੀ ਕੁਝ ਲਿਖ ਰੱਖਿਆ। ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਨਸ਼ਾ ਚਿੱਟਾ ਕਿੱਥੇ ਵਿਕਦਾ ਹੈ, ਕਿਹੜੀ ਗਲੀ ਕਿਹੜੇ ਮੁਹੱਲੇ ਵਿਕਦਾ ਹੈ ਅਤੇ ਕਿਹੜੇ ਬੰਦੇ ਵੇਚਦੇ ਨੇ। ਡੀਐਸਪੀ ਸਾਹਿਬ ਭਿੱਖੀਵਿੰਡ ਦੇ ਦਫ਼ਤਰ ਤੋਂ ਅੱਠ ਸੌ ਮੀਟਰ ਦੀ ਦੂਰੀ ਤੇ ਬਿੱਲਾ ਚੇਲਾ ਕਲੋਨੀ, ਆਕਾਸ਼ ਭਿੱਖੀਵਿੰਡ, ਬੀਰਾ ਸਿੰਘ, ਸੋਨੂ ਰਾਜਾ, ਭਾਬੀ ਰਾਜ ਤੇ ਹੋਰ ਇਹਨਾਂ ਦੇ ਸਾਥੀ ਸ਼ਰੇਆਮ ਨਸ਼ਾ ਵੇਚਦੇ ਨੇ। ਭਿੱਖੀਵਿੰਡ 'ਚ ਨਸ਼ੇ ਨਾਲ ਅਨੇਕਾਂ ਮੌਤਾਂ ਹੋ ਚੁੱਕੀਆਂ ਨੇ। ਪਰ ਇਹ ਸਭ ਜਾਣਕਾਰੀ ਥਾਣੇ ਬਾਹਰ ਬੈਠ ਕੇ ਪ੍ਰਦਰਸ਼ਨ ਕਿਉਂ ਕਰ ਰਹੇ ਹੋ? ਉਹ ਇਸ ਲਈ ਕਿਉਂਕਿ ਸਰਦਾਰ ਜੀ ਮੁਤਾਬਕ ਨਸ਼ਾ ਤਸਕਰਾਂ ਦਾ ਨਾਂ, ਜਗ੍ਹਾ ਸਭ ਦੱਸਣ ਦੇ ਬਾਵਜੂਦ ਕਾਰਵਾਈ ਨਹੀਂ ਹੋ ਰਹੀ, ਪੁਲਿਸ ਨਸ਼ਾ ਤਸਕਰਾਂ ਨੂੰ ਨਹੀਂ ਫੜ ਰਹੀ। ਇਸੇ ਕਰਕੇ ਆਹ ਢੰਗ ਤਰੀਕੇ ਨਾਲ ਪ੍ਰਦਰਸ਼ਨ ਕਰਕੇ ਤੁਹਾਡਾ ਸਾਰਿਆਂ ਦਾ ਧਿਆਨ ਖਿੱਚਣ ਕਰਕੇ ਇਹ ਸਭ ਸਰਦਾਰ ਜੀ ਨੇ ਕੀਤਾ। ਹੁਣ ਤੁਹਾਡੇ ਕੀਤੇ ਇੱਕ ਸ਼ੇਅਰ ਨਾਲ ਦਬਾਅ ਪੰਜਾਬ ਪੁਲਿਸ ਤੇ ਜ਼ਰੂਰ ਪੈ ਸਕਦਾ ਹੈ। ਹਾਂਜੀ, ਇੱਕ ਵਾਰ ਸਰਦਾਰ ਜੀ ਤੁਸੀਂ ਵੀ ਦੱਸੋ ਸਭ, ਫਿਰ ਡੀਐਸਪੀ ਸਾਹਿਬ ਤੁਹਾਨੂੰ ਵੀ ਸੁਣਦੇ ਹਾਂ।
ਨਸ਼ਾ ਚਿੱਟੇ ਨਾਲ ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਹਨ। ਸਾਡੀਆਂ ਭੈਣਾਂ ਉਹਨਾਂ ਦੇ ਸੁਹਾਗ ਉੱਜੜ ਰਹੇ ਹਨ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਿਨ੍ਹਾਂ ਦੇ ਸਿਰਾਂ ਤੋਂ ਪਿਓਾਂ ਦੇ ਸਾਹੇ ਉੱਠ ਰਹੇ ਹਨ ਤੇ ਉਹਨਾਂ ਨੂੰ Punjab ਦੀ ਜਨਤਾ ਦਾ ਕੋਈ ਫਿਕਰ ਨਹੀਂ, ਸਿਰਫ ਵੋਟਾਂ ਦਾ ਫਿਕਰ ਆ ਵੀ Punjab ਦੇ ਵਿੱਚ ਕਿਸ ਤਰ੍ਹਾਂ ਚਿੱਟੇ ਨਾਲ ਮੌਤਾਂ ਹੁੰਦੀਆਂ ਆ ਤੇ ਕਿਸ ਤਰ੍ਹਾਂ Punjab ਦੇ ਵਿੱਚ ਸਿਵੇ ਬਲਦੇ ਆ।
ਵੇਚਦੇ ਆ।
ਇਹ ਵੇਚਦੇ ਆ, ਮੈਂ ਜਿਨ੍ਹਾਂ ਦੇ ਨਾਂ ਲਿਖੇ ਆ, ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤੇ ਤੁਰੰਤ ਮੈਨੂੰ ਹੁਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ। ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗਲੀ, ਕਿਹੜੇ ਮਹੱਲੇ, ਕਿੱਥੇ ਕਿਹੜੇ ਬੰਦੇ ਵੇਚਦੇ ਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ।
ਪੋਸਟਰ ਲਾਉਣ ਤੋਂ ਪਹਿਲਾਂ ਤੁਸੀਂ ਬਾਈ ਨੇਮ ਦੱਸਿਆ ਉਹਨਾਂ ਨੂੰ?
ਮੈਂ ਕਈ ਵਾਰ ਦੱਸ ਚੁੱਕਾ, ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਡੀਐਸਪੀ ਸਾਹਿਬ ਭਿੱਖੀਵਿੰਡ ਨੂੰ ਮੈਂ ਬਿੱਲੇ ਬਾਰੇ ਦੱਸਿਆ, ਜਿਹੜਾ ਅੱਠ ਸੌ ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭਿੱਖੀਵਿੰਡ ਦੇ ਅੱਠ ਸੌ ਮੀਟਰ ਦੀ ਦੂਰੀ ਤੇ ਚੇਲਾ ਕਲੋਨੀ ਵੇਚਣ ਡਿਆ ਸ਼ਰੇਆਮ। ਮੈਨੂੰ ਉਹਦੇ ਥਾਣੇ ਦੇ ਵਿੱਚ ਜਦੋਂ ਵੜਦਾ ਤੇ ਬੜਾ ਭੈੜੀ ਅੱਖ ਨਾਲ ਵੇਹਦੇ ਆ, ਮੇਰੇ ਆ ਕੇ ਬੰਦਾ ਫੜਨ ਨੂੰ ਤਿਆਰ ਨਹੀਂ ਗੇ। ਜੇ ਮਜਬੂਰੀ ਵਾਸਤੇ ਮੈਂ ਇਹਨਾਂ ਦੇ ਸਾਹਮਣੇ ਕਿਸੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ, ਫੇਰ ਇਹ ਫੜਦੇ ਆ, ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ।
ਜੇ ਤੁਹਾ
ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਾਰਟੀਆਂ ਕੈਸੋ ਤਹਿਤ ਰੇਡ ਕੀਤਾ ਜਾਂਦਾ, ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਂਦਾ।
ਜੀ
ਜਿਹੜਾ ਤੇ ਬਾਰ-ਬਾਰ ਜੁਰਮ ਕਰਦਾ ਉਹਨਾਂ ਨੂੰ ਅਸੀਂ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਐਸਡੀਐਮ ਸਾਹਿਬ ਦੇ ਪੇਸ਼ ਕਰਕੇ।
ਜੀ
ਰੋਜ਼ਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ, ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ।
ਹੂੰ
ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਂ ਲੈ ਰਿਹਾ ਵਾ, ਇਹਨਾਂ ਦਾ ਵੈਰੀਫਾਈ ਕਰਨਾ ਕੋਈ ਜਾਤੀ 'ਚ ਨਹੀਂ ਹੈ।
ਹੂੰ
ਜੇ ਇਹ ਪਾਇਆ ਗਿਆ ਤੇ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ।
ਜੀ, ਉਹ ਬਕ- ਬੰਦਾ ਬਕਾਇਦਾ ਕਹਿ ਰਿਹਾ ਵਾ ਵੀ ਜੇ ਇਹਨਾਂ ਵਿੱਚੋਂ ਕੋਈ ਗਲਤ ਹੋਏ ਤੇ ਮੇਰੇ ਤੇ ਮਾਣਹਾਨੀ ਦਾ ਕੇਸ ਕਰ ਦਿਓ।
ਨਹੀਂ ਜੀ, ਜੇ ਨਹੀਂ ਗਲਤ ਹੋਏ ਤਾਂ ਕੋਈ ਵੀ ਨਹੀਂ ਛੱਡਾਂਗੇ, ਕਦੀ ਵੀ ਨਹੀਂ ਛੱਡਾਂਗੇ।
ਹੂੰ
ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮੁਸਤੈਦੀ ਨਾਲ ਖੜਾਂਗੇ ਤੇ ਜਿਹੜੇ ਨੇ ਕਿਹਾ ਉਹਨਾਂ ਦੀ ਵੈਰੀਫਾਈ ਕਰ ਲੈਂਦੇ ਆ।
ਹੂੰ
ਜੀ ਹੁਣੇ ਦੂਜੇ ਬਾਈ ਜੀ ਕੋਲ ਚੱਲਦੇ ਆ ਜਿਹੜੇ ਹੱਥ ਜੋੜੀ ਖੜੇ ਨੇ। ਇਹ ਮਾਮਲਾ ਹੈਗਾ ਜਲਾਲਾਬਾਦ ਤੋਂ। ਅੱਛਾ, ਤਾਂ ਬਾਈ ਜੀ ਦਾ ਕਹਿਣਾ ਹੈ ਕਿ ਇਹਨਾਂ ਨੇ ਨਸ਼ਾ ਤਸਕਰਾਂ ਨੂੰ ਚਿੱਟਾ ਵੇਚਣ ਤੋਂ ਰੋਕਿਆ ਤੇ ਗੁੰਡੇ ਤਸਕਰ ਜਾਨੋਂ ਮਾਰਨ ਲਈ ਹਮਲਾ ਕਰਨ ਲਈ ਵੀ ਆ ਗਏ। ਬਕਾਇਦਾ ਸੀਸੀਟੀਵੀ ਆਈ ਹੈ। ਅਮੀਰ ਨਸ਼ਾ ਤਸਕਰ ਗੱਡੀ ਤੇ ਆਏ ਹਮਲਾ ਕਰਨ, ਦੋ ਪਿਸਟਲ ਕੋਲ, ਤਲਵਾਰਾਂ ਤੇ ਕਾਪਿਆਂ ਨਾਲ ਹਮਲਾ ਕੀਤਾ। ਗਨੀਮਤ ਰਹੀ, ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਵਾਰ ਇਹਨਾਂ ਦੇ ਵੀ ਸੁਣਦੇ ਹਾਂ, ਫਿਰ ਕਰਦੇ ਹਾਂ ਟਿੱਪਣੀ।
ਸਰ, ਗੱਲ ਇੱਦਾਂ ਹੈਗੀ ਵੀ ਇਹ ਚਿੱਟਾ ਵੇਚਦੇ ਨੇ, ਇੱਕ ਨੰਨਾ ਹੈਗਾ ਮੁੰਡਾ ਤੇ ਇੱਕ ਮੰਨਾ। ਇਹ ਉੱਥੇ ਨੰਨਾ ਤੇ ਮੰਨੂ ਇਹ ਗਏ ਟਵਾਣਿਆ ਚਿੱਟਾ ਵੇਚਣ, ਪੰਜ ਗ੍ਰਾਮ ਸੀ ਇਹਨਾਂ ਕੋਲ। ਉੱਥੇ ਫੜ ਕੇ ਚਪੇੜਾ ਚਪੂੜਾ ਮਾਰਦੇ, ਮੈਂ ਇਹ ਕੰਮ ਨਹੀਂ ਕਰਨ ਦੇਣਾ ਗਾ, ਠੀਕ ਆ। ਉਸ ਤੋਂ ਬਾਅਦ ਅੱਜ ਮੈਂ ਇੱਥੇ ਆਇਆ ਸਲੂਨ 'ਚ ਕਟਿੰਗ ਕਰਾਉਣ, ਮੈਨੂੰ ਨਹੀਂ ਪਤਾ ਸੀ ਵੀ ਇੱਥੇ ਪਹਿਲਾਂ ਬੈਠੇ ਨੇ। ਇੱਥੇ ਆਉਂਦਿਆਂ ਨਾਲ ਹੀ ਮੇਰੇ ਗਲ ਪੈ ਗਏ ਨੇ ਤੇ ਇਹਨਾਂ ਹੋਰ ਬੰਦੇ ਸਦਾ ਕੇ, ਇੱਕ ਇਹਨਾਂ ਕੋਲ ਦੋ ਰਿਵਾਲਵਰ ਸੀ ਇਹਨਾਂ ਕੋਲ, ਸਿੱਧੇ ਕਰ ਤੇ ਇਹਨਾਂ ਨੇ ਕੈਮਰੇ 'ਚ ਆਈ ਫੋਟੋਗ੍ਰਾਫ ਵੀ ਹੈਗੀ, ਵੀਡੀਓ ਵੀ ਹੈਗੀ, ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਇਹ ਸਲੂਨ ਦੇ ਵਿੱਚ ਗੱਡੀ ਆ ਕੇ ਇੱਥੇ ਦੋ ਕਾਪੇ, ਇੱਕ ਰਾੜ ਉਹਨਾਂ ਕੋਲ ਸੀ। ਉਹਨਾਂ ਆਂਦਿਆਂ ਅਸਲਾ ਕੱਢ ਕੇ ਮੇਰੇ ਉੱਤੇ ਤਾਣਤਾ ਤੇ ਮੈਨੂੰ ਕੁਰਸੀਆਂ ਰਾੜਾਂ ਨਾਲ ਇੱਥੇ ਕੁੱਟਿਆ ਗਿਆ ਤੇ ਔਰ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ, ਤੈਨੂੰ ਤੇਰੇ ਬੱਚਿਆਂ ਨੂੰ ਮਾਰ ਦੇਣਾ, ਅਸੀਂ ਤੈਨੂੰ ਛੱਡਣਾ ਨਹੀਂ। ਸਾਨੂੰ ਜੇਲ੍ਹ 'ਚ ਫੋਨ ਆਇਆ ਕਿ ਬੰਦਾ ਮਾਰਨਾ ਹੈ, ਇਹ ਚਿੱਟੇ ਦੇ ਖਿਲਾਫ ਬੋਲਦਾ ਹੈ। ਠੀਕ ਹੈ, ਤੇ ਮੈਂ ਤਾਂ ਹੱਥ ਜੋੜ ਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੇ ਮਾਨ ਸਰਕਾਰ ਨੂੰ ਬੇਨਤੀ ਕਰਦਾ ਤੇ ਸਾਡੇ ਜਲਾਲਾਬਾਦ ਐਮਐਲ ਸਾਹਿਬ ਗੋਲਡੀ ਸਾਹਿਬ ਜੀ, ਤੁਹਾਨੂੰ ਵੀ ਧੰਨ- ਤੁਹਾਡਾ ਧੰਨਵਾਦ ਹੋਵੇਗਾ ਜੇ ਕਾਰਵਾਈ ਕਰਾ ਕੇ ਤੁਰੇ ਫਿਰਦੇ ਨੇ। ਤਾਂ ਆਪਦੀ ਗੱਡੀ ਦੇ ਦੋ ਇਹਨਾਂ ਕੋਲ ਅਸਲੇ ਸੀ, ਪਾਕਿਸਤਾਨੀ ਜਿਹੜੇ ਸਟਾਰ ਵਾਲੇ ਅਸਲਾ, ਇਹਨਾਂ ਕੋਲ ਇੰਨਾ ਕਿੱਥੋਂ ਅਸਲਾ ਆ ਗਿਆ?
ਦੋ ਦੋ ਲੈ ਕੇ ਆਏ ਨੇ ਸਟਾਰ ਵਾਲੇ।
ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਕਿਸਾਨ ਯੂਨੀਅਨ ਨੂੰ ਔਰ ਸਾਰੀਆਂ ਹੀ ਜਥੇਬੰਦੀਆਂ ਨੂੰ ਕਿ ਰਲ ਮਿਲ ਕੇ ਮੇਰਾ ਸਾਥ ਦਿਓ। ਮੈਂ ਗਰੀਬ ਬੰਦਾ, ਇਹ ਤਾਂ ਕੱਲ੍ਹ ਨੂੰ ਮਾਰ ਦੇਣਗੇ ਜੀ। ਇਹ ਕਹਿੰਦੇ ਸਾਨੂੰ ਜੇਲ੍ਹ 'ਚ ਫੋਨ ਆਇਆ ਤੇ ਸਾਨੂੰ ਪਾਕਿਸਤਾਨ ਫੋਨ ਆਇਆ, ਤੈਨੂੰ ਮਾਰਨਾ ਹੈ ਜੀ।
ਇੱਕ ਮਾਮਲਾ ਤੁਹਾਨੂੰ ਤਰਨਤਾਰਨ ਦੇ ਭਿੱਖੀਵਿੰਡ ਦਾ ਸੁਣਾਇਆ ਹੈ ਤੇ ਦੂਜਾ ਜਲਾਲਾਬਾਦ ਦਾ। ਇੱਕ ਬੰਦਾ ਪਿੱਟ ਰਿਹਾ ਪੁਲਿਸ ਨੂੰ ਕਿ ਮੈਂ ਤੁਹਾਨੂੰ ਨਸ਼ਾ ਤਸਕਰਾਂ ਬਾਰੇ ਸਾਰੀ ਜਾਣਕਾਰੀ ਦੇ ਰਿਹਾ। ਸਵਾਲ ਇਹ ਹੈ ਕਿ ਪੁਲਿਸ ਸਰਦਾਰ ਜੀ ਦੀ ਸੰਤੁਸ਼ਟੀ ਲਈ ਨਾਲ ਲਿਜਾ ਕੇ ਕਾਰਵਾਈ ਕਿਉਂ ਨਹੀਂ ਕਰਦੀ? ਕੀ ਓਵਰਡੋਜ਼ ਨਾਲ ਕਿਸੇ ਦੀ ਮੌਤ ਨੂੰ ਉਡੀਕਿਆ ਜਾ ਰਿਹਾ ਜਾਂ ਪਿੱਛੇ ਕਿਸੇ ਸਾਹਿਬ ਜੀ ਦਾ, ਚਿੱਟੇ ਕੁੜਤੇ ਪਜਾਮੇ ਵਾਲੇ ਲੀਡਰ ਸਾਹਿਬ ਜੀ ਦਾ ਦਬਾਅ ਆ? ਦੂਜੇ ਪਾਸੇ ਜਲਾਲਾਬਾਦ 'ਚ ਜੇ ਆਮ ਲੋਕ ਨਸ਼ੇ ਖਿਲਾਫ ਨਾ ਬੋਲਣ, ਸਮਾਜ ਨੂੰ ਬਚਾਉਣ ਲਈ ਜਾਗਰੂਕਤਾ ਨਾ ਦਿਖਾਉਣ, ਤਾਂ ਪ੍ਰਸ਼ਾਸਨ ਉਦੋਂ ਬੜੀ ਸਹਿਯੋਗ ਦੀ ਮੰਗ ਕਰਦਾ ਹੈ। ਤੇ ਹੁਣ ਜਦੋਂ ਆਮ ਬੰਦੇ ਕਿਸੇ ਨਸ਼ਾ ਤਸਕਰ ਨੂੰ ਰੋਕਦੇ ਨੇ ਤੇ ਉਹਨਾਂ ਤੇ ਹਮਲੇ ਹੋ ਰਹੇ ਨੇ, ਇਹਨਾਂ ਦਾ ਜਾਨੀ ਮਾਲੀ ਨੁਕਸਾਨ ਦਾ ਰਾਖਾ ਕੌਣ ਹੈ? ਅਗਲੇ ਹੱਥ ਜੋੜ ਬੇਨਤੀਆਂ ਕਰ ਰਹੇ ਨੇ ਕਿ ਹੁਣ ਤਾਂ ਸਬੂਤ ਵੀ ਸੀਸੀਟੀਵੀ 'ਚ ਆ ਗਏ ਨੇ, ਫੜਦੇ ਕਿਉਂ ਨਹੀਂ ਤਸਕਰਾਂ ਬਦਮਾਸ਼ਾਂ ਨੂੰ? ਬਾਕੀ ਦੇਖਣ ਵਾਲਿਓ, ਤੁਸੀਂ ਵੀ ਟਿੱਪਣੀ ਕਰੋ, ਹੱਲ ਕੀ ਲੱਗਦਾ? ਜਿਵੇਂ ਚੱਲ ਰਿਹਾ ਇਦਾਂ ਤਾਂ ਬਿਲਕੁਲ ਨਹੀਂ ਲੱਗਦਾ ਕਿ ਨਸ਼ਾ ਜਾਂ ਨਸ਼ਾ ਤਸਕਰਾਂ ਦਾ ਖਾਤਮਾ ਹੋ ਸਕੇਗਾ।